ਸੰਸਦ ਮੈਂਬਰ ਅਤੇ ਸਾਬਕਾ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਅੱਜ ਬੋਹਾ 'ਚ ਵੱਖ-ਵੱਖ ਮ੍ਰਿਤਕਾਂ ਦੇ ਪਰਿਵਾਰਾਂ ਦੇ ਘਰ ਪੁੱਜੇ ਤੇ ਗਹਿਰੀ ਹਮਦਰਦੀ ਜ਼ਾਹਿਰ ਕੀਤੀ। ਉਹਨਾਂ ਨੇ ਜਥੇਦਾਰ ਜੋਗਾ ਸਿੰਘ ਦੇ ਘਰ ਜਾ ਕੇ ਉਹਨਾਂ ਦੇ ਨੌਜਵਾਨ ਪੁੱਤਰ ਕੁਲਜੀਤ ਸਿੰਘ ਉੱਪਲ ਦੀ ਮੌਤ ਤੇ ਛੇ ਸਾਲ ਦੀ ਪੁੱਤਰੀ ਜਪਨੀਤ ਅਤੇ ਪਤਨੀ ਸ਼ਰਨਜੀਤ ਕੌਰ ਨੂੰ ਹੌਸਲਾ ਦਿੰਦੇ ਹੋਏ ਪਾਰਟੀ ਵੱਲੋਂ ਮਦਦ ਦਾ ਪੂਰਾ ਭਰੋਸਾ ਦਿੱਤਾ। ਇਸ ਤੋਂ ਬਾਅਦ ਬੀਬਾ ਜੀ ਪਵਨ ਕੁਮਾਰ ਜਥੇਦਾਰ ਜਗੀਰ ਸਿੰਘ ਦੇ ਪੁੱਤਰ ਸੁਖਦੇਵ ਸਿੰਘ ਅਤੇ ਲੱਖਾ ਸਿੰਘ ਦੇ ਘਰ ਵੀ ਗਏ, ਜਿੱਥੇ ਹਰਪਾਲ ਸਿੰਘ ਅਤੇ ਖੁਸ਼ਪ੍ਰੀਤ ਸਿੰਘ ਦੀ ਮੌਤ ਉੱਤੇ ਦੁੱਖ ਸਾਂਝਾ ਕੀਤਾ। ਇਸ ਮੌਕੇ ਉਹਨਾਂ ਨਾਲ ਸਥਾਨਕ ਆਗੂ ਅਤੇ ਅਕਾਲੀ ਦਲ ਵਰਕਰ ਵੀ ਹਾਜ਼ਰ ਰਹੇ। ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ।
ਆ ਬਾਬਾ ਜੀ, ਜਦੋਂ ਹੜ੍ਹ ਆਇਆ ਦੋ ਤਿੰਨ ਪਿੰਡਾਂ 'ਚ, ਇਹਨਾਂ ਨੇ ਬੜੀ ਸੇਵਾ ਕੀਤੀ। ਸਾਰੇ ਲੰਗਰ ਵੀ ਇਹਨਾਂ ਨੇ ਵਰਤਾਏ ਐਸਜੀਪੀਸੀ ਵੱਲੋਂ ਜਿਵੇਂ ਆਪਣਾ ਤੇ
ਐਸ ਏਰੀਏ ਟੀਮ ਬਣੀ ਹੋਈ ਸੀ ਬੀਬਾ ਜੀ ਇਹਨਾਂ ਦੀ ਬਹੁਤ ਵਧੀਆ, ਸਾਰੇ ਮੁੰਡਿਆਂ ਦੀ ਨਾ ਬੇਟੀ ਹੋਰਾਂ ਦੀ।
ਹਾਂ,
ਪਾਣੀ 'ਚ ਵੜ ਵੜ ਕੇ ਸਮਾਨ ਲੈ
ਇਹ ਵੀ ਨਾ ਘਰੇ ਨਹੀਂ ਵੜੇ ਜੀ।
ਬਾਅਦ ਵਿੱਚ ਪਾਣੀ ਘੱਟ ਗਿਆ, ਪਨੀਰੀਆਂ ਵੀ ਲਾਈਆਂ ਇਹਨਾਂ ਨੇ ਜਾ ਕੇ ਆਪ ਦਿੱਤੀਆਂ। ਹਾਂ, ਫ੍ਰੀ ਪਨੀਰੀ ਲਿਆ ਕੇ ਲਿਆ ਕੇ।
ਦੁਨੀਆ ਦੇ ਮਾਰੇ ਬੰਦਿਆਂ ਦੀ ਭਰੀ ਹੋਈ ਆ, ਕਿਸੇ ਉਹ ਲਾ ਲੰਗਰ।
ਮਹੀਨਾ ਬਾਬਾ ਬੂਟਾ ਸਿੰਘ ਨਾਲ ਹੀ ਰਹੇ ਜੀ, ਲਗਾਤਾਰ ਬਾਬਾ ਬੂਟਾ ਸਿੰਘ ਨਾਲ ਹੀ ਰਹੇ ਮਹੀਨਾ ਸਵਾ ਮਹੀਨਾ ਜੀ।
ਇਹ ਦੀਪੇ ਹੋਰੀ ਸਾਰੇ ਹੀ ਨਾਲ ਸੀ ਜੀ, ਗਗਨ ਸੀ, ਦੀਪਾ ਸੀ।
ਇਹ ਉਦੋਂ ਇਹਨਾਂ ਨੇ
ਇੱਕ ਦਿਨ ਲਈ ਘਰੇ ਰਾਤ ਨੂੰ ਘਰੇ ਨਹੀਂ ਆਏ ਜੀ।
ਹਾਂ, ਗਗਨ।
ਉਦੋਂ ਸੇਵਾ ਨਿਭਾਈ ਨਾ ਬਾਬਾ ਜੀ ਨੇ ਇੱਥੇ ਹੜ੍ਹ 'ਚ ਜੀ।
ਹਾਂ ਜੀ, ਨਾਲ ਹੀ ਰਹੇ ਨੇ ਸਵਾ ਮਹੀਨਾ ਜੀ।
ਆਪਣਾ ਪਿੰਡ ਇੱਕ ਤਾਂ ਜਮਾ ਘਿਰ ਗਿਆ ਤੇ ਰਿਉਂਦ
ਹਾਂ ਜੀ।
ਮੈਂ ਤੇ ਕਥਾ
ਪਾਣੀ ਦੇ ਵਿੱਚ, ਆਲੇ ਦੁਆਲੇ ਪਾਣੀ, ਪਰ ਉਸ ਪਿੰਡ ਦੇ ਵਿੱਚ ਅੰਦਰ ਜਾ ਕੇ ਗੁਰਦੁਆਰੇ ਲੰਗਰ ਲਾਇਆ ਇਹਨਾਂ ਨੇ, ਬਾਹਰੋਂ ਸਮਾਨ ਲਿਜਾਂਦੇ ਰਹੇ ਵਿਚਾਰੇ।
ਪੂਰਾ ਜਜ਼ਬੇ ਵਾਲਾ ਸੀ, ਕੋਈ ਪਰਵਾਹ ਨਹੀਂ ਸੀ ਦਿਨ ਰਾਤ ਦੀ।
ਜਿੱਥੇ ਮਰਜ਼ੀ ਭੇਜ ਦਿਓ ਜੀ, ਜਿਹੜਾ ਮਰਜ਼ੀ ਕੰਮ ਕਹਿ ਦੋ ਦੁਬਾਰੇ।
ਨਾ ਨਾ ਪਾਣੀ ਵਿੱਚੋਂ ਲੰਘੀ ਜਾਣ। ਮੈਂ ਲੜਿਆ, ਮੈਂ ਵੀ ਇੰਨੀ ਕਿਹੜੀ ਤੁਹਾਡੇ, ਮੈਂ ਵੀ ਪਾਣੀ ਵੀ ਡੂੰਘਾ ਟੋਇਆ ਵੀ ਆ ਸਕਦਾ। ਉਹ ਕਹਿੰਦਾ ਐਂ ਕੀ ਹੁੰਦਾ, ਸਾਨੂੰ ਕੀ ਹੁੰਦਾ, ਐਂ ਕੀ ਹੁੰਦਾ। ਪੰਡਾਂ ਉੱਤੇ ਚੱਕੇ ਨੇ, ਗੱਟੇ ਚੱਕੇ ਨੇ, ਵਿੱਚੋਂ ਘਰਾਂ ਟੱਪਦੇ ਨੇ, ਘਰਾਂ 'ਚ ਵੰਡਦੇ ਨੇ ਜੀ।
ਜਿਹੜੇ ਕਿਸ਼ਤੀਆਂ ਭੇਜੀਆਂ ਚਲਾਉਂਦੇ ਰਹਿੰਦੇ ਸੀ।
ਹਾਂ, ਕਿਸ਼ਤੀ ਚਲਾਉਂਦੇ ਸੀ, ਉਹ ਫੋਟੋਆਂ ਨੇ ਜੀ। ਬੇਟੀ ਜੀ।
ਬੇਟੀ ਹੈ ਇਹ ਇਹਨਾਂ ਦੇ ਮਿਸੇ, ਉਹਦੇ ਮਿਸੇ ਹੈ। ਇਹ ਜੋਗਾ ਸਿੰਘ ਦੇ ਮਿਸੇ, ਇਹਨਾਂ ਦੀ ਜੋਗਾ ਸਿੰਘ ਦੀ ਬੇਟੀ ਹੈ।
ਇਹ ਮਾਮੇ ਜੀ ਇਹਨਾਂ ਦਾ, ਇਹ ਚਾਚਾ ਜੀ ਇਹਨਾਂ ਦਾ। ਚਰਨਜੀਤ।
ਦੂਜਾ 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 ਕੋਈ ਨਹੀਂ, ਬਹੁਤ ਸ਼ਰੀਫ ਮੁੰਡਾ ਜੀ, ਕਦੇ ਲੜਿਆ ਨਹੀਂ।
ਸਾਰਾ ਘਰ ਹੀ ਹੋਵੇ, ਚੱਲਦਾ ਹੋਣਾ ਜੀ।
ਹਾਂ, ਬਿਲਕੁਲ।
ਤਾਂ।
ਜਾਣ ਕੇ ਨਹੀਂ।